ਐਸਐਸਪੀ ਸਰਤਾਜ ਚਹਿਲ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੁਲਿਸ ਨੇ ਵੱਖ-ਵੱਖ ਪਿੰਡਾਂ ਵਿੱਚ ਕੋਆਰਡੀਨੇਟਰ ਸਰਚ ਆਪਰੇਸ਼ਨ ਚਲਾਇਆ। ਇਸ ਦੌਰਾਨ ਹਰਿਆਣਾ ਪੰਜਾਬ ਬਾਰਡਰ ਤੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਇੰਟਰਸਟੇਟ ਨਾਕੇ ਵੀ ਲਗਾਏ ਗਏ। ਐਸਪੀ ਸੰਗਰੂਰ ਪੀਬੀਆਈ ਨਵਰੀਤ ਸਿੰਘ ਵਿਰਕ ਨੇ ਦੱਸਿਆ, ਹਰਿਆਣਾ ਅਤੇ ਪੰਜਾਬ ਦੇ ਬਾਰਡਰ ਤੇ ਨਾਕੇਬੰਦੀ ਦੌਰਾਨ ਦੋ ਭਗੌੜਿਆਂ ਨੂੰ ਕਾਬੂ ਕੀਤਾ ਗਿਆ। ਇਹਨਾਂ ਖਿਲਾਫ ਲੁੱਟਾਂ ਖੋਹਾਂ, 307 ਵਰਗੇ ਸੰਗੀਨ ਜੁਰਮਾਂ ਦੇ 16-16 ਮੁਕੱਦਮੇ ਦਰਜ ਸਨ। ਇਸ ਤੋਂ ਇਲਾਵਾ ਪਿੰਡ ਨਵਾਂ ਗਾਉਂ ਤੋਂ 50 ਗ੍ਰਾਮ ਅਫੀਮ ਵੀ ਕੀਤੀ ਗਈ ਬਰਾਮਦ। ਥਾਣਾ ਖਨੌਰੀ ਵਿਖੇ ਕੀਤਾ ਮੁਕੱਦਮਾ ਦਰਜ ਕੀਤਾ ਗਿਆ। ਵੇਖੋ ਐਚਐਸ ਸ਼ੰਮੀ ਦੀ ਖਾਸ ਰਿਪੋਰਟ।
ਸਾਹਮਣੇ ਆਈ ਹੈ।
ਅੱਜ 8 ਜਨਵਰੀ ਨੂੰ ਮਾਣਯੋਗ ਡੀਜੀਪੀ ਆਫਿਸ ਪੰਜਾਬ ਵੱਲੋਂ ਇੱਕ ਕੋਆਰਡੀਨੇਟ ਸਰਚ ਆਪਰੇਸ਼ਨ ਕਰਨ ਲਈ ਸਾਰੇ ਪੰਜਾਬ 'ਚ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ। ਉਸ ਤੋਂ ਇਲਾਵਾ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਨ ਦਾ ਹੁਕਮ ਮਿਲਿਆ ਸੀ, ਜਿਹਦੇ ਤਹਿਤ ਅਸੀਂ ਮਾਣਯੋਗ ਐਸਐਸਪੀ ਸੰਗਰੂਰ ਆਈਪੀਐਸ ਸਰਤਾਜ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਤੇ ਟੋਹਾਣਾ ਰੋਡ, ਜਿਹੜਾ ਸਾਡਾ ਡਿਸਟ੍ਰਿਕਟ ਹਰਿਆਣੇ ਨਾਲ ਲੱਗਦਾ ਸੰਗਰੂਰ ਦਾ ਤੇ ਬਾਰਡਰ ਪੈਂਦਾ, ਉੱਥੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ। ਉਸ ਨਾਕਾਬੰਦੀ ਤੇ ਜਿਹੜੀ ਸਾਨੂੰ ਸਫਲਤਾ ਮਿਲੀ ਹੈ, ਉਹਦੇ 'ਚ ਅਸੀਂ ਦੋ ਪੀਓ ਪਾਇਸ ਦੀ ਮਤਲਬ ਵਰਤੋਂ ਕਰਦੇ ਹੋਏ ਚੈੱਕ ਕਰ ਰਹੇ ਸੀ ਤੇ ਦੋ ਕ੍ਰਿਮੀਨਲ ਬੰਦੇ ਅਸੀਂ ਰਾਉਂਡ ਅਪ ਕੀਤੇ ਆ, ਜਿਹਦੇ 'ਚ ਇੱਕ ਕੁਲਦੀਪ ਕੀੜਾ, ਉਹਦੇ ਤੇ 16 ਮੁਕੱਦਮੇ ਦਰਜ ਹੈ ਤੇ ਉਹ ਪੀਓ ਵੀ ਸੀਗਾ ਮੂਨਕ ਥਾਣੇ ਦਾ। ਤੇ ਉਸ ਤੋਂ ਇਲਾਵਾ ਇੱਕ ਪ੍ਰਦੀਪ ਬਾਂਗਰੂ, ਜੋ ਕਿ ਜਾਖਲ ਦਾ ਰਹਿਣ ਵਾਲਾ, ਉਹਦੇ ਤੇ ਵੀ 16 ਮੁਕੱਦਮੇ ਦਰਜ ਸੀ ਤੇ ਉਹ ਵੀ ਪੀਓ ਸੀ। ਇਹ ਦੋ ਪੀਓ ਅਸੀਂ ਅੱਜ ਰਾਉਂਡ ਅਪ ਕੀਤੇ ਆ। ਉਸ ਤੋਂ ਇਲਾਵਾ ਫਿਰ ਕੋਆਰਡੀਨੇਟ ਸਰਚ ਆਪਰੇਸ਼ਨ ਦੇ ਵਿੱਚ ਸਵੇਰੇ ਡੀਐਸਪੀ ਲਹਿਰਾ ਨੇ ਹਰਿਆਊ ਪਿੰਡ ਦੇ ਵਿੱਚ ਕੋਆਰਡੀਨੇਟ ਸਰਚ ਕੀਤਾ ਸੀ। ਉਹਨਾਂ ਤੋਂ ਹੁਣੇ ਲੈ ਕੇ ਤੇ ਅਸੀਂ ਦੁਬਾਰਾ ਰਿਪੋਰਟ ਦੇਵਾਂਗੇ ਕਿ ਉਹਨਾਂ ਦੇ ਕੋਆਰਡੀਨੇਟ ਸਰਚ ਆਪਰੇਸ਼ਨ 'ਚ ਕੀ ਕਾਮਯਾਬੀ ਹੋਈ ਹੈ। ਤੇ ਅਸੀਂ ਇੱਥੇ ਥਾਣਾ ਖਨੌਰੀ ਦਾ ਇੱਕ ਨਇਆ ਗਾਉਂ ਪਿੰਡ ਸੀਗਾ, ਉਹਨੂੰ ਕੋਰਡਨ ਕਰਕੇ ਸਰਚ ਕੀਤਾ। ਉੱਥੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ। ਉਹਦੇ ਵਿੱਚ ਇੱਕ ਸੁਰਜੀਤ ਸਿੰਘ ਬਾਂਬੋ ਨਾਂ ਦਾ ਬੰਦਾ, ਉਹਦੇ ਘਰੋਂ ਸਾਨੂੰ 50 ਗ੍ਰਾਮ ਅਫੀਮ ਮਿਲੀ ਹੈ। ਉਹਦਾ ਮੁਕੱਦਮਾ ਅਸੀਂ ਹੁਣ ਦਰਜ ਕਰਨ ਲੱਗੇ ਹਾਂ ਤੇ ਪੂਰੇ ਡਿਸਟ੍ਰਿਕਟ ਦੀ ਜਿਹੜੀ ਰਿਪੋਰਟ ਹੈ, ਉਹ ਐਸਐਸਪੀ ਆਫਿਸ ਵੱਲੋਂ ਕਲੈਕਟ ਕਰਕੇ ਸ਼ਾਮ ਨੂੰ ਦੁਬਾਰਾ ਉਹਦੇ ਸੰਬੰਧੀ ਪ੍ਰੈਸ ਨੂੰ ਜਾਣੂ ਕਰਾ ਦਿੱਤਾ ਜਾਊਗਾ।